ਉਹ ਮੈਂ ਕਿਹਾ ਭਰਾ ਤੇਰੀ ਇਹ ਗੱਡੀ ਚਲਾਈ ਕੀ ਕਰੂਗੀ ਜਦ ਤੇਰੀ ਆਪਣੀ ਜ਼ਿੰਦਗੀ ਦੀ ਗੱਡੀ ਜਿਹੜੀ ਉਹੀ ਲੀਹੋਂ ਲਿੱਤੀ ਪਈ। ਵੀ ਦੋਸਤੋ, ਅੱਜ ਅ, ਜਿੱਦਾਂ ਦਿਲ ਨੂੰ ਬਹੁਤ ਖੁਸ਼ੀ ਹੋਈ ਆ, ਅ, ਕਿਉਂਕਿ ਅ, ਸਿਮਰਨ ਭਰਾ ਮੈਨੂੰ ਟੱਕਰਿਆ ਸੀਗਾ ਤੇ ਉਹਨੇ ਮੈਨੂੰ ਅੱਜ ਗੱਲਬਾਤ ਸ਼ੇਅਰ ਕੀਤੀ ਆ ਤੇ ਉਹ ਤੁਹਾਨੂੰ ਉਹਦੇ ਮੂੰਹ ਤੋਂ ਹੀ ਸੁਣਾਉਂਦੇ ਆ।
ਮੋਂਟੀ ਭਾਜੀ, ਇਦਾਂ ਵੀ ਹੈ ਨਾ, ਨਸ਼ੇ ਤੇ ਕਿਸੇ ਨੂੰ ਕਹਿੰਦੇ ਲਾਉਣਾ ਬਹੁਤ ਸੌਖਾ ਹੈ ਔਰ ਨਸ਼ੇ ਦੀ ਦਲਦਲ ਚੋਂ ਕੱਢਣਾ ਬਹੁਤ ਔਖਾ ਹੈ। ਅੱਜ ਦੇ ਹਾਲਾਤਾਂ ਦੀ ਆਪਾਂ ਗੱਲ ਕਰੀਏ, ਅੱਜ ਦੇ ਸਮੇਂ ਦੇ ਵਿੱਚ ਕਿਸੇ ਦੇ ਪੁੱਤ ਨਾਲ ਦੁਸ਼ਮਣੀ ਕੱਢਣੀ ਹੋਵੇ ਨਾ, ਕਹਿੰਦੇ ਉਹਨੂੰ ਨਸ਼ੇ ਤੇ ਲਾ ਦਿਓ। ਬਹੁਤ ਘਰ ਪਟਣਾ, ਹਾਂ ਹਾਂ, ਕੋਈ ਸਮਾਂ ਸੀਗਾ ਜਿਵੇਂ ਮੋਂਟੀ ਭਾਈ ਦੀਆਂ ਵੀ ਤੁਸੀਂ ਵੀਡੀਓ ਦੇਖੀਆਂ ਹੋਗੀਆਂ, ਮੋਂਟੀ ਭਾਜੀ ਨਸ਼ੇ ਦੀ ਦਲਦਲ ਦੇ ਵਿੱਚ ਫਸੇ ਸੀਗੇ, ਤਾਂ ਇਹਨਾਂ ਨੇ ਬਹੁਤ ਲੰਬਾ ਟਾਈਮ ਪੀਰੀਅਡ ਸੀਗਾ ਲੰਘਾ ਕੇ ਨਸ਼ਿਆਂ ਦੀ ਦਲਦਲ ਚੋਂ ਨਿਕਲੇ।
ਮਤਲਬ ਜੇ ਕਿਸੇ ਦਾ ਘਰ ਪੱਟਣਾ ਹੈ ਤਾਂ ਉਹਦੇ ਘਰ ਘਰ, ਅ, ਨਸ਼ੇ ਵਾਲਾ ਬੂਟਾ ਲਾ ਦਿਓ।
ਤਾਂ ਮੈਂ ਜਿਵੇਂ ਹੈ ਨਾ ਮੋਂਟੀ ਭਾਈ ਨੂੰ ਨਵਾਂ ਨਵਾਂ ਮਿਲਿਆ, ਮੈਂ ਨੋ- ਮੋਂਟੀ ਭਾਈ ਦੀ ਇੰਟਰਵਿਊ ਕੀਤੀ, ਤਾਂ ਇਹ ਮੋਂਟੀ ਭਾਜੀ ਵਾਕਈ ਜਦੋਂ ਹਨਾ, ਪਰ ਉਦੋਂ ਮੋਂਟੀ ਭਾਜੀ ਨੇ ਇਹ ਨਹੀਂ ਦੱਸਿਆ ਵੀ ਮੈਂ ਨਸ਼ੇ ਕਰਦਾ ਜਾਂ ਨਸ਼ੇ ਮੈਂ ਬਹੁਤ ਟਾਈਮ ਪਹਿਲਾਂ ਕੀਤੇ ਸੀਗੇ। ਸਾਨੂੰ ਬੰਦੇ ਕਈ ਮਿਲੇ ਵੀ ਹੈ ਨਾ, ਕਹਿੰਦੇ ਯਾਰ ਮੋਂਟੀ ਮੋਂਟੀ ਤਾਂ ਕਹਿੰਦੇ ਨਸ਼ੇ ਬੜੇ ਕਰਦਾ ਸੀ ਯਾਰ। ਫਿਰ ਇੱਕ ਦਿਨ ਮੈਂ ਹੈ ਨਾ ਸ਼ਰਮ ਸ਼ਰਮਾਉਂਦੇ ਸ਼ਰਮਾਉਂਦੇ ਨੇ ਮੋਂਟੀ ਭਾਈ ਨਾਲ ਗੱਲ ਕੀਤੀ। ਮੈਂ ਕਿਹਾ ਮੋਂਟੀ ਭਾਈ ਯਾਰ ਤੁਹਾਡਾ ਰਿਕਾਰਡ ਬਹੁਤ ਖਰਾਬ ਸੀਗਾ, ਮੈਂ ਸੁਣਿਆ ਲੋਕਾਂ ਤੋਂ। ਫਿਰ ਮੋਂਟੀ ਭਾਜੀ ਨੇ ਮੇਰੇ ਨਾਲ ਗੱਲ ਕੀਤੀ, ਕਹਿੰਦੇ ਨਹੀਂ ਯਾਰ ਮੈਂ ਤੇਈ ਸਾਲ ਨਸ਼ਾ ਕੀਤਾ ਲਗਾਤਾਰ, ਤਾਂ ਕਰੋੜਾਂ ਰੁਪਈਏ ਨਸ਼ੇ ਨਸ਼ਾ ਲੈ ਕੇ ਜਾਂ ਨਸ਼ੇ ਦੀ ਉਸ ਦਲਦਲ ਦੇ ਵਿੱਚ ਰੋੜ ਦਿੱਤੇ। ਤਾਂ ਉਸ ਤੋਂ ਬਾਅਦ ਬਹੁਤ ਸਾਰੇ ਚੈਨਲਾਂ ਤੇ ਮੋਂਟੀ ਭਾਈ ਦੀਆਂ ਇੰਟਰਵਿਊਜ਼ ਹੋਈਆਂ, ਤੇ ਖਾਸ ਤੌਰ ਤੇ ਅਸੀਂ ਵੀ ਪਹਿਲਾਂ ਕੀਤੀ ਮੋਂਟੀ ਭਾਈ ਦੀ ਇੰਟਰਵਿਊ, ਤਾਂ ਮੋਂਟੀ ਭਾਈ ਨੇ ਦੱਸਿਆ ਵੀ ਅਸੀਂ ਨਸ਼ੇ ਕਰਦੇ ਸੀਗੇ ਜਾਂ ਹਨਾ ਉਸ ਨਸ਼ੇ ਦੀ ਦਲਦਲ ਚੋਂ ਨਿਕਲ ਗਏ ਆ। ਤਾਂ ਉਹਨਾਂ ਵੀਡੀਓਜ਼ ਨੂੰ ਦੇਖ ਕੇ ਜਾਂ ਉਹ ਜਿਹੜੀਆਂ ਤੁਹਾਡੀਆਂ ਇੰਟਰਵਿਊਜ਼ ਹੋਈਆਂ ਉਹਨਾਂ ਨੂੰ ਦੇਖ ਕੇ ਹਨਾ ਬਹੁਤ ਲੋਕ ਇਨਸਪਾਇਰ ਹੋਏ। ਇਨਸਪਾਇਰ ਇਸ ਕਰਕੇ ਮੈਂ ਕਹਿ ਰਿਹਾ ਵੀ ਲੋ- ਬਹੁਤ ਲੋਕਾਂ ਦਾ ਮੰਨਣਾ ਇਹ ਸੀ ਵੀ ਯਾਰ ਤੇਈ ਸਾਲ ਨਸ਼ਾ ਕਰਕੇ ਉਹ ਬੰਦਾ ਛੱਡ ਸਕਦਾ, ਅਸੀਂ ਕਿਉਂ ਨਹੀਂ ਛੱਡ ਸਕਦੇ। ਫਿਰ ਮੇਰੇ ਟੱਚ ਦੇ ਵਿੱਚ ਵੀ ਮੇਰੇ ਫਰੈਂਡ ਸਰਕਲ ਦੇ ਵਿੱਚ ਕਈ ਇਦਾਂ ਦੇ ਮੁੰਡੇ ਹੈਗੇ ਆ ਜਿਹੜੇ ਉਸ ਦਲਦਲ ਦੇ ਵਿੱਚ ਫਸ ਗਏ ਸੀਗੇ ਜਾਂ ਉਸ ਨਸ਼ੇ ਦੀ ਜਿਹੜੀ ਜਾਲ ਦੇ ਵਿੱਚ ਫਸ ਗਏ ਸੀਗੇ, ਤਾਂ ਹੁਣ ਉਹ ਬੰਦੇ ਚਾਹੁੰਦੇ ਆ ਵੀ ਅਸੀਂ ਨਸ਼ਾ ਛੱਡਣਾ। ਤੇ ਮੈਂ ਮੈਂ ਬਹੁਤ ਵਾਰ ਉਹਨਾਂ ਤੋਂ ਸੁਣਿਆ ਵੀ ਯਾਰ ਅੱਜ ਕਰ ਲੈਣਾ, ਕੱਲ੍ਹ ਨੂੰ ਨਹੀਂ ਕਰਨਾ, ਤੇ ਉਹ ਗੱਲ ਉਹਨਾਂ ਦੀ ਪੁਰਾਣੀ ਹੋ ਗਈ। ਤਾਂ ਮੇਰਾ ਇੱਕ ਬਹੁਤ ਖਾਸ ਫਰੈਂਡ ਆ ਵੀ ਉਹ ਵੀ ਇਸ ਅ, ਨਸ਼ੇ ਦੀ ਦਲਦਲ ਦੇ ਵਿੱਚ ਆ, ਤਾਂ ਉਹ ਨਸ਼ਾ ਛੱਡਣਾ ਚਾਹੁੰਦਾ। ਤੇ ਅੱਜ ਮੈਂ ਮੋਂਟੀ ਬਾਈ ਨਾਲ ਗੱਲਬਾਤ ਕਰਵਾਈ। ਤੇ ਮੋਂਟੀ ਬਾਈ ਤੁਸੀਂ ਦੱਸੋ ਕਿਵੇਂ ਮਹਿਸੂਸ ਹੋਇਆ ਜਿਵੇਂ ਹੁਣ ਉਹ ਮੁੰਡੇ ਨੇ ਸੈਂਟਰ 'ਚ ਜਾਣਾ ਹੈ?
ਭਾਜੀ ਮੈਨੂੰ ਨਾ ਉਹਨੇ ਕਿਹਾ, ਉਹ ਗੱਡੀ ਚਲਾਉਂਦਾ ਮੁੰਡਾ ਜਿਹਦੇ ਨਾਲ ਤੁਸੀਂ ਮੇਰੀ ਗੱਲ ਕਰਾਈ ਆ, ਉਹ ਮੈਨੂੰ ਕਹਿੰਦਾ ਭਾਜੀ ਮੈਂ ਗੱਡੀ ਚਲਾ ਰਿਹਾ। ਉਹ ਮੈਂ ਕਿਹਾ ਭਰਾ ਤੇਰੀ ਇਹ ਗੱਡੀ ਚਲਾਈ ਕੀ ਕਰੂਗੀ ਜਦ ਤੇਰੀ ਆਪਣੀ ਜ਼ਿੰਦਗੀ ਦੀ ਗੱਡੀ ਜਿਹੜੀ ਉਹੀ ਲੀਹੋਂ ਲਿੱਤੀ ਪਈ ਆ। ਪਹਿਲਾਂ ਆਪਣਾ ਜਿਹੜਾ ਫਰਜ਼ ਬਣਦਾ ਆਪਣੇ ਆਪ ਨੂੰ ਟਾਈਮ ਦਈਏ, ਆਪਣੀ ਜਿਹੜੀ ਜ਼ਿੰਦਗੀ ਦੀ ਗੱਡੀ ਆ ਉਹਨੂੰ ਲੀਹ ਉੱਤੇ ਚਾੜੀਏ। ਜਦ ਆਪਣੀ ਜ਼ਿੰਦਗੀ ਦੀ ਗੱਡੀ ਲੀਹ ਉੱਤੇ ਚੱਲਣ ਲੱਗ ਪਈ ਤੇ ਫੇਰ ਸਾਰਾ ਕੁਝ ਹੀ ਲੀਹ ਉੱਤੇ ਚੱਲੀ ਜਾਣਾ ਹਨਾ। ਆਪਾਂ ਮਤਲਬ ਕੰਮ ਕਰਦੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਿਹਾੜੀ ਲਾਉਂਦੇ ਆ ਤੇ ਸ਼ਾਮ ਨੂੰ ਉਹਨਾਂ ਪੈਸਾ ਦਾ ਲਿਆ ਕੇ ਨਸ਼ਾ ਕਰ ਲੈਂਦੇ ਆ। ਉਹ ਮਤਲਬ ਅ, ਘਰ ਬਚਣਾ ਕੀ ਆ? ਤੁਸੀਂ ਮਤਲਬ ਅ, ਦੁਨੀਆ ਦੇ ਉੱਤੇ ਆਪਾਂ ਮਤਲਬ ਜੇ ਇੱਕ ਸੋਚੀਏ ਵੀ ਅਸੀਂ ਦੁਨੀਆ ਦੇ ਉੱਤੇ ਸਿਰਫ ਨਸ਼ਾ ਕਰਨ ਹੀ ਆਏ ਆ। ਮਤਲਬ ਮੈਂ ਜਿਹੜੀ ਚੀਜ਼ ਵਿੱਚ ਆਪਣੇ ਤੇਈ ਸਾਲ ਖਰਾਬ ਕਰ ਦਿੱਤੇ, ਮੈਂ ਨਹੀਂ ਚਾਹੁੰਦਾ ਕਿਸੇ ਹੋਰ ਭਰਾ ਦੇ ਉਸ ਚੀਜ਼ ਵਿੱਚ ਇਹ ਸਮਾਂ ਖਰਾਬ ਹੋਵੇ। ਇਸ ਲਈ ਆਪਾਂ ਭਰਾਵਾਂ ਨੂੰ ਰਾਹ ਦੱਸੀਦਾ ਆ। ਤੇ ਜੇ ਕਿਸੇ ਮੇਰੇ ਭੈਣ ਭਰਾ ਨੇ ਆਪਣੀ ਜ਼ਿੰਦਗੀ ਬਚਾਉਣੀ ਹੋਵੇ ਕੋਈ।
ਮੈਂ ਇੱਕ ਗੱਲ ਬਿਲਕੁਲ, ਮੈਂ ਮੋਂਟੀ ਭਾਜੀ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਆ ਨਸ਼ੇ ਦੀ ਦਲਦਲ ਦੇ ਵਿੱਚ ਜਿਹੜਾ ਫਸਿਆ ਆ, ਉਹਦਾ ਨਿਕਲਣਾ ਬਹੁਤ ਮੁਸ਼ਕਲ ਆ। ਉਹ ਇਹ ਇਹ ਇੱਕ ਦਿਨ ਇੱਕ ਦਿਨ ਕਰਦਿਆਂ ਕਰਦਿਆਂ ਉਸ ਨਸ਼ੇ ਦੀ ਦਲਦਲ ਦੇ ਵਿੱਚ ਇੰਨਾ ਖੁੱਭ ਜਾਂਦਾ, ਉਹਦੀ ਜ਼ਿੰਦਗੀ ਪੂਰੀ ਖਰਾਬ ਹੋ ਜਾਂਦੀ ਹੈ। ਪਰ ਉਸ ਨਸ਼ੇ ਦੇ ਕੋਹੜ ਚੋਂ ਕੱਢਣ ਵਾਸਤੇ, ਉਸ ਨ- ਉਸ ਨਸ਼ੇ ਦੀ ਦਲਦਲ ਦੇ ਵਿੱਚੋਂ ਕੱਢਣ ਵਾਸਤੇ, ਖਾਸ ਤੌਰ ਤੇ ਜਿਨ੍ਹਾਂ ਘਰਾਂ ਦੇ ਵਿੱਚ ਨੌਜਵਾਨ ਆਦੀ ਬਣੇ ਹੋਏ ਨੇ, ਉਹਨਾਂ ਨੂੰ ਕੱਢਣ ਵਾਸਤੇ ਪੇਰੈਂਟਸ ਨੂੰ ਖਾਸ ਤੌਰ ਤੇ ਐਫਰਟਸ ਕਰਨੇ ਚਾਹੀਦੇ ਆ।
ਹਾਂਜੀ।
ਪੇਰੈਂਟਸ ਨੂੰ ਇਹ ਚਾਹੀਦਾ ਵੀ ਉਹਨਾਂ ਨੂੰ ਬੱਚਿਆਂ ਨੂੰ ਨਸ਼ੇ ਦੀ ਦਲਦਲ ਦੇ ਵਿੱਚੋਂ ਕੱਢਿਆ ਜਾਵੇ। ਤਾਂ ਇੱਕ ਸੈਂਟਰ ਦੀ ਗੱਲ ਮੈਂ ਤੁਹਾਨੂੰ ਜ਼ਰੂਰ ਕਰਨੀ ਚਾਹੁੰਦਾ ਆ ਵੀ ਬਹੁਤੇ ਨਸ਼ਾ ਛਡਾਊ ਕੇਂਦਰ ਅਜਿਹੇ ਨੇ, ਲੋਕਾਂ ਨੂੰ ਲੁੱਟਦੇ ਨੇ ਨਸ਼ਾ ਛਡਾਉਣ ਦੇ ਨਾਮ ਤੇ, ਪਰ ਮੌਂਟੀ ਬਾਈ ਨੇ ਇੱਕ ਨਸ਼ਾ ਛਡਾਊ ਕੇਂਦਰ ਰეკਮੈਂਡ ਕੀਤਾ ਹੈ, ਸਾਨੂੰ ਦੱਸਿਆ ਵੀ ਭਾਈ ਜਿਹੜੇ ਲੋਕ ਗਰੀਬ ਮਾਤੜ ਆ, ਜਿਨ੍ਹਾਂ ਦਾ ਖਰਚਾ ਬਹੁਤ ਘੱਟ ਚੱਲਦਾ ਹੈ ਜਾਂ ਆਰਥਿਕ ਤੌਰ ਤੇ ਬਹੁਤ ਜ਼ਿਆਦਾ ਸਟਰੋਂਗ ਨਹੀਂ ਹੈਗੇ ਲੋਕ, ਉਹਨਾਂ ਵਾਸਤੇ ਨਸ਼ਾ ਛਡਾਊ ਕੇਂਦਰ ਮੌਂਟੀ ਬਾਈ ਨੇ ਦੱਸ ਦੇਣਗੇ। ਤੁਸੀਂ ਕੰਟੈਕਟ ਕਰ ਸਕਦੇ ਹੋ ਮੌਂਟੀ ਬਾਈ ਦੇ ਨਾਲ। ਬਹੁਤ ਘੱਟ ਪੈਸਿਆਂ ਦੇ ਵਿੱਚ ਵਧੀਆ ਤੁਹਾਨੂੰ ਉੱਥੇ এনवायरमेंਟ ਮਿਲੂਗਾ। ਤੇ ਬਾਈ ਜੀ ਨੇ ਮੇਰੇ ਨਾਲ ਵੀ ਅੱਜ ਗੱਲ- ਗੱਲਬਾਤ ਕੀਤੀ, ਮੇਰਾ ਫਰੈਂਡ ਜ਼ਰੂਰ ਜਾਊਗਾ ਉੱਥੇ। ਤਾਂ ਆਸ ਕਰਦੇ ਹਾਂ ਵੀ ਉੱਥੇ ਬਾਈ ਜੀ ਨਸ਼ਾ ਛਡਾਊ ਕੇਂਦਰ 'ਚ ਜਾ ਕੇ ਉਹ ਬਾਈ ਨਸ਼ਾ ਜ਼ਰੂਰ ਛੱਡੂਗਾ।
ਤੇ ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦਾ, ਅ, ਅ, ਆਪਣੀਆਂ ਨਾ ਅ, ਜਿੱਦਾਂ ਮਤਲਬ ਭੈਣਾਂ ਸੀਗੀਆਂ ਕੋਈ, ਉਹਨਾਂ ਉਹ ਵੀ ਇਸ ਦਲਦਲ ਵਿੱਚ ਫਸੀਆਂ ਸੀ। ਉਹਨਾਂ ਨੂੰ ਹੁਣ ਜਿੱਦਾਂ ਇੱਕ ਭੈਣ ਨੂੰ ਡੇਢ ਸਾਲ ਹੋ ਗਿਆ, ਇੱਕ ਨੂੰ ਸਾਲ ਦੇ ਲਗਭਗ ਹੋ ਗਿਆ ਨਾ, ਉਹਨਾਂ ਨੇ ਵੀ ਕੁੜੀਆਂ ਵਾਲਾ ਸੈਂਟਰ ਵੀ ਖੋਲਿਆ। ਜੇ ਕੋਈ ਭੈਣ ਵੀ ਇਸ ਦਲਦਲ ਵਿੱਚ ਫਸੀ ਹੋਈ ਤਾਂ ਜਰੂਰ ਮੇਰੇ ਨਾਲ ਸੰਪਰਕ ਕਰਿਓ, ਤੁਹਾਨੂੰ ਵਧੀਆ ਜਗ੍ਹਾ ਤੇ ਪਹੁੰਚਾਵਾਂਗੇ ਜਿੱਥੇ ਤੁਹਾਡਾ ਵਧੀਆ ਟ੍ਰੀਟਮੈਂਟ ਹੋਵੇ, ਵਧੀਆ ਇਲਾਜ ਹੋਵੇ।
ਬਿਲਕੁਲ ਬਿਲਕੁਲ ਮੋਂਟੀ ਭਾਜੀ, ਇਹ ਸੇਵਾ ਹੀ ਹੈ, ਵੈਸੇ ਇਹ ਕੋਈ ਪ੍ਰਮੋਸ਼ਨਲ ਹੀ ਨਹੀਂ ਅਸੀਂ ਕਹਿੰਦੇ।
ਹਾਂਜੀ ਹਾਂਜੀ ਹਾਂਜੀ।
ਅਸੀਂ ਕਿਸੇ ਦਾ ਮਤਲਬ ਅਸੀਂ ਵੀ ਚਲੋ ਕੰਮ ਕਰਦੇ ਆ, ਇਹ ਆਪਾਂ ਲੋਕਾਂ ਲੋਕ ਪੱਖੀ ਕੰਮ ਕਰੀਦਾ, ਲੋਕਾਂ ਦੀ ਸੇਵਾ ਵਾਲਾ ਕੰਮ ਕਰੀਦਾ, ਪਰ ਇਹਦੇ ਵਿੱਚ ਸਾਨੂੰ ਕੋਈ ਲਾ- ਲਾਲਚ ਨਹੀਂ ਹੈਗਾ। ਅਸੀਂ ਤਾਂ ਇਹ ਚਾਹੁੰਦੇ ਜਿਹੜੇ ਸਾਡੇ ਵੀਰ ਭਰਾ ਰਸਤਿਆਂ ਤੋਂ ਆਪਣੀ ਮੰਜ਼ਿਲ ਤੋਂ ਭਟਕ ਗਏ ਆ ਹਨਾ, ਉਹਨਾਂ ਨੂੰ ਆਪਾਂ ਉਸ ਦਲਦਲ ਦੇ ਵਿੱਚੋਂ ਕੱਢਣਾ ਹੈ ਤੇ ਸਾਡਾ ਇਹੀ ਮਕਸਦ ਹੈ ਵੀਡੀਓ ਬਣਾਉਣ ਦਾ। ਠੀਕ ਹੈ ਬਾਈ?
ਹਾਂ, ਬਸ ਸਾਡਾ ਇਹੀ ਮਕਸਦ ਸੀ।
ਤੇ ਕਿੱਧਰ ਰਹਿ ਗਏ ਭਾਜੀ?
ਤੁਹਾਡੇ ਤੋਂ ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਆਗਿਆ ਮੰਗਦੇ, ਮੈਂ ਤੁਹਾਡਾ ਆਪਣਾ Monty Mann, ਧੰਨਵਾਦ।